ਹੋ ਅੱਜ ਸਕੂਲ ਦੀ ਬਿਲਡਿੰਗ ਦਾ ਉਦਘਾਟਨ ਕੀਤਾ।
ਅੱਜ ਵਿਧਾਨ ਸਭਾ ਹਲਕਾ ਪੂਰਬੀ ਦੇ ਜਿਹੜਾ ਸੁਭਾਸ਼ ਨਗਰ ਸਰਕਾਰੀ ਸਕੂਲ ਹੈ ਸਾਡਾ, ਤੇ ਉਹਦੇ ਵਿੱਚ ਜਿਹੜੇ ਪ੍ਰਾਇਮਰੀ ਸਕੂਲ ਦੀ ਬਿਲਡਿੰਗ ਤਿਆਰ ਹੋਈ ਆ, ਤੁਸੀਂ ਦੇਖ ਰਹੇ ਹੋ, ਇੱਕ ਕਰੋੜ ਅੱਸੀ ਲੱਖ ਦੀ ਲਾਗਤ ਨਾਲ ਇਹ ਬਿਲਡਿੰਗ ਤਿਆਰ ਹੋਈ ਆ ਤੇ ਸਾਰੀ ਡਿਜੀਟਲ ਔਰ ਸਾਰੇ ਕਮਰਿਆਂ ਦੇ ਵਿੱਚ ਕੈਮਰੇ ਲੱਗੇ ਨੇ ਔਰ ਵਧੀਆ ਫਰਨੀਚਰ ਔਰ ਵਧੀਆ ਏਸੀ ਰੂਮ ਬਣੇ ਨੇ ਤੇ ਨਾਲ ਪੱਖੇ ਵਗੈਰਾ ਲਾ ਕੇ ਸਾਰਾ ਅ, ਆਲੀਸ਼ਾਨ ਕਹਿ ਸਕਦੇ ਆ ਬਿਲਡਿੰਗ ਤਿਆਰ ਹੋਈ ਆ। ਔਰ ਘਰ ਵਾਲੀ ਕੋਠੀ ਵੀ ਇਸ ਤਰ੍ਹਾਂ ਦੀ ਨਹੀਂ ਬਣਦੀ ਜਿਸ ਤਰ੍ਹਾਂ ਦੀ ਇਹ ਅੱਜ ਸੰਗਤਾਂ ਦੇ ਆਸ਼ੀਰਵਾਦ ਨਾਲ ਤਿਆਰ ਹੋਈ ਹੈ, ਕਿਉਂਕਿ ਇਹ ਜੋ ਕੁਝ ਵੀ ਹੋ ਰਿਹਾ ਇਹ ਸੰਗਤਾਂ ਦੇ ਆਸ਼ੀਰਵਾਦ ਨਾਲ। ਮੈਨੂੰ ਸੰਗਤਾਂ ਨੇ ਆਸ਼ੀਰਵਾਦ ਦਿੱਤਾ ਤੇ ਇੱਥੋਂ ਐਮਐਲਏ ਬਣਾਇਆ ਤੇ ਸੰਗਤਾਂ ਦੇ ਆਸ਼ੀਰਵਾਦ ਨਾਲ ਸਰਕਾਰ ਬਣੀ। ਤੇ ਔਰ ਆਮ ਆਦਮੀ ਪਾਰਟੀ ਦਾ ਜਿਹੜਾ ਮਿਸ਼ਨ ਆ, ਸਾਡੇ ਅ, ਆਮ ਆਦਮੀ ਪਾਰਟੀ ਦੇ ਮੁਖੀ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦਾ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਦਾ, ਤੇ ਜਿਵੇਂ ਕਿ ਹੈਲਥ, ਐਜੂਕੇਸ਼ਨ ਤੇ ਇੰਪਲਾਈਮੈਂਟ ਤਿੰਨਾਂ ਤੇ ਕੰਮ ਕਰ ਰਹੇ ਆ ਔਰ ਖਾਸ ਕਰਕੇ ਐਜੂਕੇਸ਼ਨ ਤੇ, ਖਾਸ ਕਰਕੇ ਪੜ੍ਹਾਈ ਤੇ, ਕਿਉਂਕਿ ਜੇ ਅਸੀਂ ਪੜ੍ਹੇ ਲਿਖੇ ਹੋਵਾਂਗੇ, ਅਸੀਂ ਸਿਹਤਯਾਬ ਹੋਵਾਂਗੇ ਤਾਂ ਸਾਡਾ ਘਰ ਵੀ ਤਰੱਕੀ ਕਰੂਗਾ ਤੇ ਸਾਡਾ ਸਮਾਜ ਵੀ ਤਰੱਕੀ ਕਰੂਗਾ, ਸਾਡਾ ਦੇਸ਼ ਵੀ ਤਰੱਕੀ ਕਰੂਗਾ। ਉਸੇ ਤਹਿਤ ਅੱਜ ਤੁਸੀਂ ਦੇਖਿਆ ਹੋਣਾ, ਢਾਈ ਸਾਲ ਹੋਏ ਨੇ ਸਰਕਾਰ ਬਣੀ ਨੂੰ ਔਰ ਜਿੰਨੇ ਕੰਮ ਸਕੂਲਾਂ ਵਾਸਤੇ ਤੇ ਆਮ ਆਦਮੀ ਕਲੀਨਿਕ ਹਸਪਤਾਲਾਂ ਵਾਸਤੇ ਹੋਏ ਨੇ ਤੇ ਪਿਛਲੀ ਚੁਹੱਤਰ ਸਾਲ ਦੀ ਸਰਕਾਰਾਂ ਦੇ ਬਲਕਿ ਪਹਿਲੇ ਢਾਈ ਸਾਲ ਕੱਢ ਲਓ, ਪਹਿਲੇ ਢਾਈ ਸਾਲ ਮਿਲ ਕੇ ਮੇਰਾ ਖਿਆਲ ਹੈ ਵੀ ਦਸ ਪਰਸੈਂਟ ਵੀ ਉਹਦਾ ਲਾਗੂ ਨਹੀਂ ਹੁੰਦਾ ਜਿੰਨੇ ਅੱਜ ਕੰਮ ਹੋਏ ਨੇ। ਮੈਨੂੰ ਤਾਂ ਪ੍ਰਿੰਸੀਪਲ ਸਾਹਿਬਾਨਾਂ ਨੇ ਦੱਸਿਆ ਬੈ ਖੜੇ ਨੇ ਇਹ, ਔਰ ਪਹਿਲੀ ਵਾਰੀ ਹੋਇਆ ਤੇ ਬੱਚਿਆਂ ਨੂੰ ਟੂਰ ਵਾਸਤੇ, ਔਰ ਅੱਜ ਤੱਕ ਚੁਹੱਤਰ ਸਾਲ ਦੇ ਵਿੱਚ ਸਰਕਾਰੀ ਸਕੂਲ ਦੇ ਬੱਚਿਆਂ ਨੂੰ ਕਦੇ ਟੂਰ ਨਹੀਂ ਲੈ ਕੇ ਗਏ ਤੇ ਪਹਿਲੀ ਵਾਰੀ ਹੋਇਆ ਦੋ ਵਾਰੀ, ਸਾਲ 'ਚ ਦੋ ਵਾਰੀ, ਸਾਲ 'ਚ ਦੋ ਵਾਰੀ ਟੂਰ ਤੇ ਮਤਲਬ ਕਿ ਲਿਜਾਣ ਵਾਸਤੇ ਵੀ ਸਰਕਾਰ ਵੱਲੋਂ ਪੈਸੇ ਆਏ ਨੇ, ਕਿਉਂਕਿ ਆਮ ਆਦਮੀ ਪਾਰਟੀ ਦਾ ਇੱਕੋ ਮਿਸ਼ਨ ਹੈ ਸ਼੍ਰੀ ਅਰਵਿੰਦ ਕੇਜਰੀਵਾਲ ਦਾ ਕੇਜਰੀਵਾਲ ਜੀ ਦਾ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਦਾ, ਵੀ ਜਿਹੜੇ ਲੋਕਾਂ ਦੇ ਟੈਕਸਾਂ ਦੇ ਪੈਸੇ ਨੇ, ਕਿਉਂਕਿ ਇਹ ਜਿਹੜਾ ਕੰਮ ਹੋ ਰਿਹਾ ਲੋਕਾਂ ਦੇ ਟੈਕਸਾਂ ਦੇ ਪੈਸੇ 'ਚ ਹੋ ਰਿਹਾ ਤੇ ਸਰਕਾਰ ਦਾ ਕੰਮ ਆ ਟੈਕਸ ਇਕੱਠੇ ਕਰਕੇ ਉਹਨਾਂ ਵਾਸਤੇ ਵਾਪਸ ਲਾਉਣੇ, ਦਵਾਈ ਵਾਸਤੇ, ਪੜ੍ਹਾਈ ਵਾਸਤੇ, ਰੁਜ਼ਗਾਰ ਵਾਸਤੇ, ਸੜਕਾਂ ਵਾਸਤੇ, ਸਟਰੀਟ ਲਾਈਟਾਂ ਵਾਸਤੇ। ਤੇ ਉਹ ਅੱਜ ਵਾਪਸ ਲਿਆ ਕੇ ਅਸੀਂ ਇਹ ਜਿਹੜੀ ਮੇਰੀ ਡਿਊਟੀ ਲਾਈ ਆ, ਮੈਂ ਆਪਣੀ ਡਿਊਟੀ ਨਿਭਾ ਰਿਹਾ ਵਾਂ ਤੇ ਇਹ ਅਸੀਂ ਇਕੱਠੇ ਹੋ ਕੇ ਲਾ ਰਹੇ ਹਾਂ। ਤੇ ਮੈਂ ਬਹੁਤ ਬਹੁਤ ਵਧਾਈ ਦਿੰਦਾ ਵਾਂ ਸਾਰੇ ਸਟਾਫ ਨੂੰ, ਟੀਚਰ ਸਾਹਿਬਾਨਾਂ ਨੂੰ। ਔਰ ਜੋ ਅੱਜ ਰਿਜ਼ਲਟ ਪਿਛਲੇ ਸਮਿਆਂ ਦੀ ਗੱਲ ਕਰ ਲਓ ਤੇ ਜਦੋਂ ਦੀ ਆਮ ਆਦਮੀ ਪਾਰਟੀ ਸਰਕਾਰ ਬਣੀ ਹੈ, ਜੋ ਰਿਜ਼ਲਟ ਸਰਕਾਰੀ ਸਕੂਲਾਂ ਦਾ ਆ ਰਿਹਾ ਤੇ ਪ੍ਰਾਈਵੇਟ ਸਕੂਲ ਕਿਤੇ ਵੀ ਨਹੀਂ ਖੜਦੇ ਉੱਥੇ, ਤੇ ਕਿਉਂਕਿ ਇਹਨਾਂ ਦੀ ਮਿਹਨਤ ਹੈ। ਸਲੂਟ ਕਰਦਾ ਸਾਰੇ ਅਧਿਆਪਕ ਸਾਹਿਬਾਨਾਂ ਨੂੰ। ਔਰ ਜਿੱਥੇ ਕਹਿ ਸਕਦੇ ਹਾਂ ਵੀ ਜਿੱਥੇ ਫਸਟ ਮਦਰ ਆਪਣੇ ਬੱਚੇ ਨੂੰ ਤਿਆਰ ਕਰਕੇ ਉਂਗਲ ਫੜ ਕੇ ਚੱਲਣਾ ਸਿਖਾਉਂਦੀ ਹੈ ਤੇ ਸਕੂਲ ਭੇਜਦੀ ਹੈ, ਉੱਥੇ ਸੈਕੰਡ ਮਦਰ ਸਾਡੇ ਸਤਿਕਾਰਯੋਗ ਅਧਿਆਪਕ ਸਾਹਿਬਾਨ ਉਹਨੂੰ ਵਧੀਆ ਢੰਗ ਨਾਲ ਪੜ੍ਹਾ ਕੇ ਉਹ ਦੁ- ਉਸ ਦੁਨੀਆ ਦੇ ਕਾਬਲ ਬਣਾਉਂਦੇ ਆ ਜਿਸ ਦੁਨੀਆ ਦੇ ਜਾ ਕੇ ਵਿਚਰਨਾ ਉਹਨੇ, ਜਿੱਥੇ ਆਪਣੇ ਪੈਰਾਂ ਤੇ ਖੜ੍ਹੇ ਹੋ ਕੇ ਤੇ ਆਪਣੇ ਮਾਂ-ਬਾਪ ਦਾ ਨਾਮ ਰੋਸ਼ਨ ਕਰਨਾ ਤੇ ਸਾਡੇ ਦੇਸ਼ ਦਾ ਨਾਮ ਰੋਸ਼ਨ ਕਰਨਾ। ਬਹੁਤ ਬਹੁਤ ਵਧਾਈ ਤੇ ਬਹੁਤ ਬਹੁਤ ਧੰਨਵਾਦ ਜੀ।
ਮੈਡਮ, ਕੀ ਕਹਿਣਾ ਚਾਹੋਗੇ, ਸਰਕਾਰੀ ਸਕੂਲ ਪਹੁੰਚੇ ਹੋ ਅੱਜ ਇੱਥੇ?
ਨਵੀਂ ਬਿਲਡਿੰਗ ਦਾ ਉਦਘਾਟਨ ਹੋ ਰਿਹਾ ਤੇ ਕੀ ਕਹਿਣਾ?
ਹਾਂਜੀ ਹਾਂਜੀ ਅੱਜ ਸਰਕਾਰੀ ਪ੍ਰਾਇਮਰੀ ਸਕੂਲ ਸੁਭਾਸ਼ ਨਗਰ ਦੇ ਵਿੱਚ ਅਸੀਂ ਪਹੁੰਚੇ ਹਾਂ, ਜਿੱਥੇ ਕਿ ਸਮਾਰਟ ਸਿਟੀ ਪ੍ਰੋਜੈਕਟ ਦੇ ਅਧੀਨ ਲਗਭਗ ਡੇਢ ਕਰੋੜ ਦੀ ਰਾਸ਼ੀ ਦੇ ਨਾਲ ਪੀ ਡਬਲਿਊ ਡੀ ਵੱਲੋਂ ਇੱਥੇ ਬਿਲਡਿੰਗ ਦੀ ਉਸਾਰੀ ਕੀਤੀ ਗਈ ਹੈ, ਜਿਹਦੇ ਵਿੱਚ ਅੱਠ ਕਲਾਸਰੂਮ ਵਿਦ ਬਰਾਂਡਾ ਅਤੇ ਇੱਕ ਹੈੱਡ ਟੀਚਰ ਦਾ ਰੂਮ, ਜਿਹੜਾ ਦਫ਼ਤਰ ਹੈ, ਉਹ ਬਣਾਇਆ ਗਿਆ ਹੈ। ਤਿੰਨ ਮੰਜ਼ਲੀ ਇਹ ਇਮਾਰਤ ਹੈ, ਜਿਹੜੀ ਕਿ ਬਹੁਤ ਹੀ ਸ਼ਾਨਦਾਰ ਤਰੀਕੇ ਨਾਲ ਔਰ ਪ੍ਰੋਪਰ ਵੈਂਟੀਲੇਸ਼ਨ ਦੇ ਨਾਲ, proper electricity, fans with interactive panels, with extinguisher fire, ਇਹ ਸਾਰੀਆਂ ਸਹੂਲਤਾਂ ਔਰ ਕੈਮਰੇ ਵੀ ਲਗਾ ਕੇ ਦਿੱਤੇ ਹੈ, ਜਿਹੜੀ ਕਿ ਬਹੁਤ ਵਧੀਆ ਹੈ। ਔਰ ਖਾਸ ਤੌਰ 'ਤੇ ਇੱਥੇ ਮੈਂ ਦੱਸਣਾ ਚਾਹਾਂਗੀ ਕਿ ਇਹਨਾਂ ਨੇ ਵੈਂਟੀਲੇਸ਼ਨ ਦਾ ਬੜਾ ਜ਼ਿਆਦਾ ਖਿਆਲ ਰੱਖਿਆ, ਜੋ ਕਿ ਬੱਚਿਆਂ ਦੀ ਸਿਹਤ ਲਈ ਵੀ ਬਹੁਤ ਵਧੀਆ ਚੀਜ਼ ਹੈ। ਸੋ ਬਿਲਡਿੰਗ ਨੂੰ ਦੇਖ ਕੇ ਸਾਨੂੰ ਬੜੀ ਖੁਸ਼ੀ ਹੋਈ। ਕੰਟਰੈਕਟਰ ਨੂੰ ਵੀ ਅਸੀਂ ਮਿਲੇ, ਜੇਈ ਨੂੰ ਵੀ ਮਿਲੇ, ਜਿਨ੍ਹਾਂ ਨੇ ਕਿ ਦੱਸਿਆ ਕਿ ਸਾਨੂੰ ਸਕੂਲ ਮੁਖੀ ਸਰਦਾਰ ਸੁਖਵਿੰਦਰ ਸਿੰਘ ਜੀ ਨੇ ਬਹੁਤ ਸਹਿਯੋਗ ਦਿੱਤਾ ਬਿਲਡਿੰਗ ਬਣਾਉਣ ਵਿੱਚ, ਅਤੇ ਜਿਹੜੇ ਸਕੂਲ ਦੇ ਹੈੱਡ ਟੀਚਰ ਹੈਗੇ ਆ, ਉਹਨਾਂ ਨੇ ਇਹ ਸਾਨੂੰ ਰਿਪੋਰਟ ਦਿੱਤੀ ਹੈ ਕਿ ਕੰਟਰੈਕਟਰ ਅਤੇ ਜੇਈ ਨੇ ਵੀ ਜੋ ਵੀ ਉਹਨਾਂ ਨੇ ਕਿਹਾ ਵੀ ਕੋਈ ਐਡ ਔਨ ਕਰਨ ਨੂੰ ਵੀ ਅਗਰ ਚੀਜ਼ ਕਹੀ ਆ, ਤਾਂ ਉਹਨਾਂ ਨੇ ਬੜੇ ਵਧੀਆ ਤਰੀਕੇ ਨਾਲ ਸਹਿਯੋਗ ਦਿੱਤਾ। ਸੋ ਸਾਰੀ ਹੀ ਬਿਲਡਿੰਗ ਬਹੁਤ ਵਧੀਆ ਸਮਾਰਟ ਸਿਟੀ ਪ੍ਰੋਜੈਕਟ ਤਹਿਤ ਬਣਾਈ ਗਈ ਹੈ।
ਜੋ ਬਾਕੀ ਸਕੂਲਾਂ ਦਾ ਦੌਰਾ ਕੀਤਾ ਜਾ ਰਿਹਾ, ਬਾਕੀ ਸਕੂਲ ਵੀ ਬਣਾਈ ਜਾ ਰਹੀ ਹੈ, ਜਿੰਨੇ ਵੀ ਛੋਟੇ ਮੋਟੇ ਸਕੂਲ ਹੋਰ ਵੀ ਹੈ, ਸਕੂਲ ਚੱਲ ਰਹੇ ਆ।
ਹਾਂਜੀ, ਇਹ ਸਰਕਾਰ ਦੀਆਂ ਗ੍ਰਾਂਟਾਂ ਅਧੀਨ ਹੋਰ ਵੀ ਸਕੂਲਾਂ ਦੇ ਵਿੱਚ ਵਿਕਾਸਕਾਰੀ ਕੰਮ ਬਹੁਤ ਚੱਲ ਰਹੇ ਆ। ਬਹੁਤ ਸਾਰੇ ਸਕੂਲਾਂ ਨੂੰ ਕਮਰਿਆਂ ਦੀਆਂ ਗ੍ਰਾਂਟਸ ਜਿਵੇਂ ਦਿੱਤੀਆਂ ਜਾ ਰਹੀਆਂ, ਟੋਇਲਟਸ ਰਿਪੇਅਰ ਦੀ, ਨਵੇਂ ਟੋਇਲਟਸ ਬਣਾਉਣ ਦੇ ਲਈ ਗ੍ਰਾਂਟਸ ਦਿੱਤੀਆਂ ਜਾ ਰਹੀਆਂ, ਤਾਂ ਜੋ ਕਿਸੇ ਵੀ ਸਕੂਲ ਦੇ ਵਿੱਚ ਕੋਈ ਵੀ ਬੱਚਾ ਐਸਾ ਨਾ ਰਹਿ ਜਾਵੇ ਜਿਹੜਾ ਕਿ ਜਿਹਨੂੰ ਕਲਾਸਰੂਮ ਨਾ ਮਿਲੇ ਜਾਂ ਜਿਹਨੂੰ ਵਾਸ਼ਰੂਮ ਦੀ ਫੈਸਿਲਿਟੀਜ਼ ਨਾ ਮਿਲੇ, ਡਰਿੰਕਿੰਗ ਵਾਟਰ ਦੀ ਫੈਸਿਲਿਟੀ ਨਾ ਮਿਲੇ। ਸਰਕਾਰ ਜਿਹੜੀ ਸਾਡੀ ਹੈਗੀ ਆ ਮੌਜੂਦਾ ਭਗਵੰਤ ਮਾਨ ਦੀ ਸਰਕਾਰ ਅਤੇ ਸਾਡਾ ਡਿਪਾਰਟਮੈਂਟ ਜਿਹੜਾ ਹੈ, ਉਹ ਇਹਨਾਂ ਕੰਮਾਂ ਦੇ ਪ੍ਰਤੀ ਬਹੁਤ ਜ਼ਿਆਦਾ ਸੰਜੀਦਾ ਹੈ ਕਿ ਸਕੂਲ ਦੇ ਵਿੱਚ ਬੁਨਿਆਦੀ ਲੋੜਾਂ ਨੂੰ ਜਿਹੜਾ ਹੈ ਉਹ ਪੂਰਾ ਕੀਤਾ ਜਾਵੇ। ਅਤੇ ਇਸ ਤੋਂ ਇਲਾਵਾ ਸਕੂਲ ਆਫ ਹੈਪੀਨੈਸ ਜਿਹੜਾ ਹੈ, ਉਹ ਵੀ ਦਸ ਸਕੂਲਾਂ ਦੇ ਵਿੱਚ ਚਾਲੀ ਲੱਖ ਚਾਲੀ ਹਜ਼ਾਰ ਦੀ ਗ੍ਰਾਂਟ ਆਈ ਹੈ, ਜਿਹਦੇ ਵਿੱਚੋਂ ਦਸ ਸਕੂਲਾਂ ਦੇ ਵਿੱਚ ਲਗਭਗ ਏਟੀ ਪਰਸੈਂਟ ਕੰਮ ਹੋ ਚੁੱਕਾ ਹੈ ਅਤੇ ਬਾਕੀ ਕੰਮ ਚੱਲ ਰਿਹਾ ਹੈ। ਜੋ ਜੋ ਵੀ ਸਕੂਲਾਂ ਦੀਆਂ ਲੋੜਾਂ ਹੁੰਦੀਆਂ ਹਨ, ਚਾਹੇ ਉਹ ਬਾਊਂਡਰੀ ਵਾਲ ਦੀ ਹੈ, ਚਾਹੇ ਉਹ ਟੋਇਲਟ ਰਿਪੇਅਰ ਦੀ ਹੈ ਜਾਂ ਇੰਟਰਲੋਕਿੰਗ ਟਾਇਲਸ ਦੀ ਲੋੜ ਹੈ, ਇਹ ਸਭ ਕੰਮ ਬਹੁਤ ਹੀ ਵਧੀਆ ਤਰੀਕੇ ਨਾਲ ਸਕੂਲਾਂ ਦੇ ਵਿੱਚ ਚੱਲ ਰਹੇ ਹੈ ਅਤੇ ਅਸੀਂ ਟਾਈਮ ਟੂ ਟਾਈਮ ਵਿਜ਼ਿਟ ਕਰਕੇ ਸਕੂਲਾਂ ਦਾ ਕੰਮ ਦੇਖਦੇ ਹਾਂ ਅਤੇ ਬਹੁਤ ਹੀ ਵਧੀਆ ਤਰੀਕੇ ਨਾਲ ਸਕੂਲਾਂ ਦੀ ਦਿੱਖ ਨੂੰ ਸੁਧਾਰਨ ਦੇ ਲਈ ਬਹੁਤ ਹੀ ਜੰਗੀ ਪੱਧਰ ਦੇ ਉੱਤੇ ਕੰਮ ਚੱਲ ਰਿਹਾ।
ਟੀਚਰਾਂ ਨੂੰ ਕੀ ਮੈਸੇਜ ਦੋਗੇ, ਜਿਹੜੇ ਉੱਥੇ ਸਟਾਫ ਹੈ, ਕੰਮ ਕਰਦੇ ਹੈ, ਪ੍ਰਿੰਸੀਪਲ ਹੋ ਗਏ, ਉਹਨਾਂ ਨੂੰ ਕਿੱਦਾਂ ਸਕੂਲ ਦਾ ਇੰਤਜ਼ਾਮ ਰੱਖਣਾ ਚਾਹੀਦਾ ਪੂਰਾ?
ਹਾਂਜੀ, ਮੈਂ ਇੱਥੇ ਸਕੂਲ ਜਿਹੜੇ ਪ੍ਰਬੰਧਕ ਹੈਗੇ ਆ ਅਤੇ ਸਕੂਲ ਸਟਾਫ, ਉਹਨਾਂ ਨੂੰ ਇਹੀ ਕਹਿਣਾ ਚਾਹਾਂਗੀ ਕਿ ਸਮਾਰਟ ਸਿਟੀ ਪ੍ਰੋਜੈਕਟ ਤਹਿਤ ਜਿੱਥੇ ਬਹੁਤ ਹੀ ਪੈਸਾ ਲਗਾ ਕੇ, ਲਗਭਗ ਡੇਢ ਕਰੋੜ ਦੀ ਰਾਸ਼ੀ ਲਾ ਕੇ ਜਿਹੜੀ ਬਿਲਡਿੰਗ ਬਣਾਈ ਗਈ ਆ, ਹੁਣ ਇਹ ਸਕੂਲ ਮੁਖੀ ਅਤੇ ਅੱਗੇ ਸਟਾਫ ਮੈਂਬਰਸ ਦਾ ਫਰਜ਼ ਬਣਦਾ ਕਿ ਇਹਨੂੰ ਮੇਨਟੇਨ ਵੀ ਕਰਕੇ ਰੱਖਣ, ਇਹਦੀ ਸਾਫ਼ ਸਫਾਈ ਦਾ ਹਰ ਪੱਖੋਂ ਖਿਆਲ ਰੱਖਣ। ਜੇ ਥੋੜ੍ਹੀ ਬਹੁਤੀ ਕੋਈ ਟੁੱਟ ਭੱਜ ਹੁੰਦੀ ਹੈ ਤਾਂ ਉਹਨੂੰ ਨਾਲ ਦੀ ਨਾਲ ਹੀ ਰਿਪੇਅਰ ਕਰਵਾਇਆ ਜਾਵੇ, ਕਿਉਂਕਿ ਬਿਲਡਿੰਗ ਬਣਾਉਣੀ ਬਣਾਉਣ ਵਾਲੇ ਨੇ ਬਣਾ ਦੇਣੀ ਹੈ, ਜੇ ਹੁਣ ਇਹਨੂੰ ਇਹ ਮੇਨਟੇਨ ਰੱਖਣਗੇ ਤਾਂ ਤਾਂ ਹੀ ਫਾਇਦਾ ਹੈ ਔਰ ਆਉਣ ਵਾਲੇ ਸਮੇਂ ਦੇ ਵਿੱਚ ਬੱਚਿਆਂ ਲਈ ਇਹ ਲਾਭਕਾਰੀ ਸਿੱਧ ਹੋਏਗੀ।
ਸੋ ਜੋ ਇਹ ਅੱਜ ਕਾਰਜ ਹੋਣ ਜਾ ਰਿਹਾ, ਨਵੇਂ ਸਾਲ ਦੇ ਵਿੱਚ ਇੱਕ ਨਵੀਂ ਸ਼ੁਰੂਆਤ ਹੋਣ ਜਾ ਰਹੀ ਹੈ ਸਿੱਖਿਆ ਦੇ ਖੇਤਰ ਦੇ ਵਿੱਚ। ਅਸੀਂ ਬਹੁਤ ਧੰਨਵਾਦੀ ਹਾਂ ਸਾਡੇ ਇਲਾਕ ਹਲਕਾ ਪੂਰਬੀ ਦੇ ਐਮ ਐਲ ਏ ਸਰਦਾਰ ਦਲਜੀਤ ਸਿੰਘ ਭੋਲਾ ਜੀ ਔਰ ਸਾਡੇ ਐਜੂਕੇਸ਼ਨ ਮਿਨਿਸਟਰ ਜੀ ਔਰ ਭਗਵੰਤ ਮਾਨ ਜੀ ਦਾ। ਬਹੁਤ ਬਹੁਤ ਮੁੱਖ ਮੰਤਰੀ ਸਾਹਿਬ ਦਾ ਅਸੀਂ ਧੰਨਵਾਦ ਕਰਦੇ ਹਾਂ। ਨਵੇਂ ਸਾਲ ਦੇ ਵਿੱਚ ਨਵੇਂ ਯੁੱਗ ਦੀ ਸ਼ੁਰੂਆਤ ਕਰਨ ਜਾ ਰਹੇ ਨੇ ਔਰ ਤੁਸੀਂ ਦੇਖ ਰਹੇ ਹੋ ਕਿ ਜਿਸ ਤਰ੍ਹਾਂ ਕਿ ਹੁਣ ਇਹ ਬਿਲਡਿੰਗ ਦਾ ਅੱਜ ਉਦਘਾਟਨ ਸਾਡੇ ਗਰੇਵਾਲ ਸਾਹਿਬ ਕਰ ਰਹੇ ਨੇ। ਅਸੀਂ ਇਸ ਸਕੂਲ ਦੇ ਵਿੱਚ ਉਹ ਵੀ ਦਿਨ ਦੇਖੇ ਹੋਏ ਕਿ ਜਦੋਂ ਸਰਕਾਰਾਂ ਕੁਝ ਨਹੀਂ ਸੀ ਕਰਦੀਆਂ, ਇਸ ਸਕੂਲ ਦੇ ਵਿੱਚ ਬੱਚੇ ਆਪਣਾ ਟਾਟ ਤੱਕ ਲੈ ਕੇ ਆ ਕੇ ਪੜ੍ਹਾਈ ਕਰਨ ਆਉਂਦੇ ਸੀ। ਲੇਕਿਨ ਅੱਜ ਤੁਸੀਂ ਦੇਖ ਸਕਦੇ ਹੋ, ਇੱਕ ਬਹੁਤ ਅੱਛੇ ਪ੍ਰਾਈਵੇਟ ਸੈਕਸ਼ਨ ਦਾ ਜਿਹੜਾ ਸਕੂਲ ਹੁੰਦਾ ਹੈ, ਉਹਦੇ ਨਾਲ ਦਾ ਸਕੂਲ ਸਰਕਾਰ ਮੁਹੱਈਆ ਕਰਵਾ ਰਹੀ ਹੈ ਸਾਨੂੰ। ਸਾਡੇ ਬੱਚਿਆਂ ਦਾ ਲਿਵਿੰਗ ਸਟੈਂਡਰਡ, ਫੀਲਿੰਗ ਸਭ ਕੁਝ, ਮਤਲਬ ਉੱਚ ਪੱਧਰੀ ਜੀਵਨ ਦੇਣ ਦੀ ਸਾਡੀ ਕੋਸ਼ਿਸ਼ ਹੋ ਰਹੀ ਹੈ। ਸੋ ਇਹਨਾਂ ਸ਼ਬਦਾਂ ਨਾਲ ਮੈਂ ਬਹੁਤ ਧੰਨਵਾਦੀ ਹਾਂ ਸਰਦਾਰ ਦਲਜੀਤ ਸਿੰਘ ਗਰੇਵਾਲ ਭੋਲਾ ਜੀ ਦਾ। ਸੋ ਇਸ ਤਰ੍ਹਾਂ ਹੀ ਦਿਨ ਦੋਗਣੀ ਰਾਤ ਚੌਗਣੀ ਤਰੱਕੀ ਕਰਦੇ ਰਹਿਣ ਤੇ ਇਲਾਕੇ ਦੀ ਸੇਵਾ ਕਰਦੇ ਰਹਿਣ।
ਅ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅ, ਪਹਿਲਾਂ ਤਾਂ ਨਵੇਂ ਸਾਲ ਦੀਆਂ ਬਹੁਤ-ਬਹੁਤ ਮੁਬਾਰਕਾਂ ਅ, ਸਾਰੇ ਸੰਗਤ ਨੂੰ, ਸਾਰੇ ਦਰਸ਼ਕਾਂ ਨੂੰ। ਔਰ ਦੂਸਰਾ, ਅੱਜ ਤੁਹਾਨੂੰ ਇੱਕ ਬੜੀ ਵਧੀਆ ਔਰ ਬੜੀ ਵੱਡੀ ਖੁਸ਼ਖਬਰੀ ਦੇਣ ਜਾ ਰਹੇ ਹਾਂ ਕਿ ਸੁਭਾਸ਼ ਨਗਰ ਜੋ ਸਰਕਾਰੀ ਸਕੂਲ ਹੈ, ਉਹਦੀ ਪ੍ਰਾਇਮਰੀ ਬਿਲਡਿੰਗ ਅੱਜ ਤਿਆਰ ਹੋ ਕੇ ਅ, ਅ, ਕਹਿ ਸਕਦਾ ਕਿ ਅਸੀਂ ਸ- ਬੱਚਿਆਂ ਦੇ ਹਵਾਲੇ ਕਰਨ ਜਾ ਰਹੇ ਹਾਂ, ਜਿੱਥੇ ਕਿ ਸਾਨੂੰ ਪਤਾ ਪਹਿਲਾਂ ਬਹੁਤ ਜ਼ਿਆਦਾ ਦਿੱਕਤ ਆਉਂਦੀ ਸੀ ਬੱਚਿਆਂ ਨੂੰ ਬੈਠਣ ਵਾਸਤੇ, ਉਹਨਾਂ ਨੂੰ ਸਪੇਸ ਦੀ ਦਿੱਕਤ ਸੀ। ਸੋ ਐਮ ਐਲ ਏ ਸਰਦਾਰ ਦਲਜੀਤ ਸਿੰਘ ਗਰੇਵਾਲ ਭੋਲਾ ਜੀ ਦੇ ਯਤਨਾਂ ਸਦਕਾ ਅ, ਇਸ ਬਿਲਡਿੰਗ ਦਾ ਜੋ ਡੀਮੋਲਿਸ਼ ਤੋਂ ਲੈ ਕੇ ਦੁਬਾਰਾ ਰੀਕਨਸਟਰਕਸ਼ਨ ਤੱਕ ਦਾ ਸਾਰਾ ਪ੍ਰੋਸੈਸ ਸੀ, ਉਹਦੇ ਲਈ ਬਹੁਤ ਯਤਨ ਕੀਤੇ ਗਏ। ਸਾਡੇ ਹੈਲਥ ਮਿਨਿਸਟਰ ਅ, ਹਰਜੋਤ ਬੈਂਸ ਜੀ ਔਰ ਸਾਡੇ ਮੁੱਖ ਮੰਤਰੀ ਸੀ ਐਮ ਭਗਵੰਤ ਮਾਨ ਜੀ ਜੋ ਟੀਚਾ ਲੈ ਕੇ ਚੱਲ ਰਹੇ ਨੇ ਕਿ ਅਸੀਂ ਸਿੱਖਿਆ ਔਰ ਸਿਹਤ ਨੂੰ ਉੱਚ ਮਿਆਰੀ ਅ, ਪੱਧਰੀ 'ਤੇ ਲੈ ਕੇ ਜਾਣਾ ਆ, ਉਸ ਦੇ ਅ, ਆਪਾਂ ਕਹਿ ਸਕਦੇ ਹਾਂ ਵੀ ਮੱਦੇ ਨਜ਼ਰ ਉਸ ਲੜੀ ਨੂੰ ਪੂਰਾ ਕਰਦੇ ਹੋਏ ਅੱਜ ਸੁਭਾਸ਼ ਨਗਰ ਪ੍ਰਾਇਮਰੀ ਸਕੂਲ ਦੀ ਜੋ ਬਿਲਡਿੰਗ ਬਹੁਤ ਹੀ ਖੂਬਸੂਰਤ ਬਿਲਡਿੰਗ ਬਣ ਕੇ ਤਿਆਰ ਹੈ ਔਰ ਉਹਦਾ ਉਦਘਾਟਨ ਕਰਨ ਸਾਡੇ ਐਮ ਐਲ ਏ ਸਾਹਿਬ ਆਪ ਆ ਰਹੇ ਨੇ। ਔਰ ਦੂਸਰਾ, ਤੁਹਾਨੂੰ ਬਹੁਤ ਖੁਸ਼ੀ ਹੋਏਗੀ ਜਾਣ ਕੇ ਕਿ ਇੱਥੇ ਉਹ ਟੈਕਨੋਲੋਜੀ ਵਰਤੀ ਜਾ ਰਹੀ ਹੈ ਜਿਹੜੀ ਸ਼ਾਇਦ ਪ੍ਰਾਈਵੇਟ ਸਕੂਲਾਂ ਦੇ ਵਿੱਚ ਵੀ ਨਹੀਂ ਹੈ। ਡਿਜੀਟਲ ਕੈਮਰਾਜ਼, ਸਮਾਰਟ ਬੋਰਡਸ ਦੇ ਥਰੂ ਜੋ ਬੱਚਿਆਂ ਦਾ ਸਿਲੇਬਸ ਹੈ ਪੂਰਾ ਕਵਰ ਕਰਕੇ ਉਹਨਾਂ ਨੂੰ ਪੜ੍ਹਾਇਆ ਜਾਏਗਾ, ਤਾਂ ਕਿ ਬੱਚੇ ਕਦੇ ਵੀ ਇਹ ਫੀਲ ਨਾ ਕਰਨ ਵੀ ਅਸੀਂ ਸਰਕਾਰੀ ਸਕੂਲ 'ਚ ਪੜ੍ਹ ਰਹੇ ਹਾਂ ਤਾਂ ਅਸੀਂ ਸ਼ਾਇਦ ਕਿਸੇ ਸੁਵਿਧਾ ਤੋਂ ਵਾਂਝੇ ਰਹਿ ਗਏ ਹਾਂ।
ਕਿਉਂਕਿ ਅਕਸਰ ਦੇਖਿਆ ਜਾਂਦਾ ਆ ਵੀ ਸਰਕਾਰੀ ਸਕੂਲ ਔਰ ਪ੍ਰਾਈਵੇਟ ਸਕੂਲ ਦੇ ਵਿੱਚ ਇੱਕੋ ਹੀ ਅੰਤਰ ਪਾਇਆ ਜਾਂਦਾ ਆ ਵੀ ਉੱਥੇ ਸੁਵਿਧਾਵਾਂ ਜ਼ਿਆਦਾ ਕਹਿੰਦੇ ਨੇ ਅਤੇ ਸਰਕਾਰੀ ਸਕੂਲ ਦੇ ਵਿੱਚ ਪਿਛਲੇ ਸਮਿਆਂ ਦੇ ਵਿੱਚ ਸੁਵਿਧਾਵਾਂ ਜਿਹੜੀਆਂ ਸੀ ਉਹ ਘੱਟ ਹੁੰਦੀਆਂ ਸੀ। ਪਰ ਅੱਜ ਜਿਵੇਂ ਕਿ ਆ ਸਟਾਫ ਸਾਰਾ ਨਾਲ ਖੜ੍ਹਾ, ਤੁਸੀਂ ਦੇਖ ਸਕਦੇ ਹੋ ਕਿ ਵੈਲ ਐਜੂਕੇਟਿਡ ਔਰ ਬਹੁਤ ਹੀ ਮਿਹਨਤੀ ਹਾਰਡ ਵਰਕਿੰਗ ਸਟਾਫ ਜਿਹੜਾ ਉਹ ਸਕੂਲ ਨੂੰ ਮਿਲਿਆ ਆ, ਜਿਨ੍ਹਾਂ ਦੇ ਬਦੌਲਤ ਅੱਜ ਜਿਹੜੇ ਬੱਚੇ ਨੇ ਉਹ, ਤੁਹਾਨੂੰ ਬੜੀ ਖੁਸ਼ੀ ਹੋਏਗੀ ਜਾਣ ਕੇ ਕਿ ਡਿਸਟ੍ਰਿਕਟ ਲੈਵਲ ਕੀ ਪੂਰੇ ਪੰਜਾਬ ਲੈਵਲ ਦੇ ਕੰਪੀਟੀਸ਼ਨਸ ਵੀ ਜਿੱਤ ਕੇ ਆ ਰਹੇ ਨੇ। ਪਿਛਲੇ ਦਿਨੀ ਸਾਡੀ ਇੱਥੇ ਦੀ ਇੱਕ ਵਿਦਿਆਰਥਣ ਪੂਰੇ ਸਟੇਟ ਲੈਵਲ 'ਤੇ ਇੰਗਲਿਸ਼ ਡੈਕਲਾਮੇਸ਼ਨ ਕੰਪੀਟੀਸ਼ਨ ਦੇ ਵਿੱਚ ਫਸਟ ਪ੍ਰਾਈਜ਼ ਜਿਹੜਾ ਉਹ ਲੈ ਕੇ ਆਈ ਸੀ। ਔਰ ਇਸ ਦੇ ਨਾਲ ਨਾਲ ਹੋਰ ਵੀ ਪ੍ਰਾਇਮਰੀ ਵਿੰਗ ਦੇ ਵਿੱਚ, ਸੀਨੀਅਰ ਵਿੰਗ ਦੇ ਵਿੱਚ ਜਿੰਨੇ ਵੀ ਕੰਪੀਟੀਸ਼ਨਸ ਹੁੰਦੇ ਨੇ, ਉਹ ਬੱਚੇ ਟਾਈਮ ਟੂ ਟਾਈਮ ਉਹਨਾਂ ਦੀ ਤਿਆਰੀ ਕਰਕੇ ਉਹਨਾਂ 'ਚ ਭਾਗ ਲੈਂਦੇ ਨੇ ਅਤੇ ਅਲੱਗ-ਅਲੱਗ ਵਿਸ਼ਿਆਂ ਦੇ ਉੱਤੇ ਜਿਹੜੇ ਉਹ ਪ੍ਰਾਈਜ਼ਸ ਵੀ ਵਿਨ ਕਰਕੇ ਆਉਂਦੇ ਨੇ। ਸੋ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਰਕਾਰ ਦਾ ਕਿ ਇਹ ਸਿੱਖਿਆ ਦੇ ਉੱਤੇ ਇੰਨਾ ਧਿਆਨ ਦਿੱਤਾ ਜਾ ਰਿਹਾ ਆ। ਜਿੱਥੇ ਸਟਾਫ ਦੀ ਰਿਕਰੂਟਮੈਂਟ ਦੀ ਜ਼ਰੂਰਤ ਹੈ, ਸਟਾਫ ਨਵਾਂ ਰੱਖਿਆ ਜਾ ਰਿਹਾ ਅਤੇ ਜਿੱਥੇ ਬਿਲਡਿੰਗ ਦੀ ਜ਼ਰੂਰਤ ਉੱਥੇ ਬਿਲਡਿੰਗ ਵੀ ਬਣਾਈ ਜਾ ਰਹੀ ਹੈ। ਸਾਡੇ ਨਾਲ ਪ੍ਰਾਇਮਰੀ ਵਿੰਗ ਦੇ ਸਾਡੇ ਪ੍ਰਿੰਸੀਪਲ ਸਰਦਾਰ ਸੁਖਵਿੰਦਰ ਸਰ ਵੀ ਖੜ੍ਹੇ ਨੇ ਔਰ ਇਹਨਾਂ ਦੇ ਵੀ ਬਹੁਤ ਜ਼ਿਆਦਾ ਐਫਰਟਸ ਰਹੇ ਨੇ, ਕਿਉਂਕਿ ਹਰ ਟਾਈਮ ਟੂ ਟਾਈਮ ਇਹਨਾਂ ਨੇ ਬਰੀਕੀ ਦੇ ਨਾਲ ਜੋ ਜ਼ਰੂਰਤ ਹੁੰਦੀ ਸੀ ਬੱਚਿਆਂ ਦੀ ਉਹਦੇ ਬਾਰੇ ਜ਼ਰੂਰ ਆਗਾਹ ਕੀਤਾ ਅਤੇ ਬਾਕੀ ਸਰਕਾਰ ਵੱਲੋਂ ਪੂਰੇ ਯਤਨ ਰਹੇ ਨੇ ਕਿ ਜੋ ਵੀ ਡਿਮਾਂਡ ਕੀਤੀ ਜਾਂਦੀ ਉਹਨੂੰ ਪੂਰਾ ਕੀਤਾ ਜਾ ਸਕੇ, ਤਾਂ ਕਿ ਬੱਚ ਆਉਣ ਵਾਲਾ ਭਵਿੱਖ ਜੋ ਬੱਚਿਆਂ ਦਾ ਆ ਉਹ ਬਹੁਤ ਸੁਨਹਿਰੀ ਹੋਵੇ ਔਰ ਸਾਡਾ ਦੇਸ਼ ਔਰ ਸਾਡਾ ਪੰਜਾਬ ਖਾਸ ਤੌਰ 'ਤੇ ਮੁੜ ਤੋਂ ਰੰਗਲਾ ਪੰਜਾਬ ਬਣੇ ਔਰ ਜਿਹੜੇ ਨੇਸ਼ਨ ਬਿਲਡਰ ਨੇ, ਜਿਹੜੇ ਆਉਣ ਵਾਲੇ ਅਸੀਂ ਕਹਿ ਸਕਦੇ ਹਾਂ ਵੀ ਬਹੁਤ ਨਾਮੀ ਸ਼ਖਸੀਅਤਾਂ ਹੋਣ, ਉਹ ਇਸ ਸਕੂਲ ਦੇ ਵਿੱਚੋਂ ਬਣ ਕੇ ਨਿਕਲ ਸਕਣ। ਧੰਨਵਾਦ ਜੀ।
ਬਾਈ ਜੀ, ਕੀ ਨਾਮ ਆ ਆਪਣਾ ਤੇ ਕੀ ਕਹਿਣਾ ਚਾਹੋਗੇ ਅੱਜ ਦੇ?
ਮੈਂ ਸੁਖਵਿੰਦਰ ਸਿੰਘ, ਸਕੂਲ ਮੁਖੀ, ਸਰਕਾਰੀ ਪ੍ਰਾਇਮਰੀ ਸਕੂਲ ਨਿਊ ਸੁਭਾਸ਼ ਨਗਰ। ਅੱਜ ਆਪ ਸਰਕਾਰ ਵੱਲੋਂ ਪ੍ਰਾਇਮਰੀ ਸਕੂਲ ਦੀ ਜਿਹੜੀ ਬਿਲਡਿੰਗ ਹੈ, ਇਹਨੂੰ ਸੁਪਰ ਸਮਾਰਟ ਡਿਜੀਟਲ ਬਿਲਡਿੰਗ ਬਣਾ ਕੇ ਦਿੱਤੀ ਗਈ ਹੈ, ਜੋ ਕਿ ਸਿੱਖਿਆ ਵਿਭਾਗ ਵੱਲੋਂ, ਸਰਕਾਰ ਵੱਲੋਂ ਇੱਕ ਬਹੁਤ ਵਧੀਆ ਉਪਰਾਲਾ ਹੈ। ਹੁਣ ਇਸ ਮੇਰੇ ਸਕੂਲ ਦੇ ਵਿੱਚ ਬੱਚੇ ਅੱਜ ਦੇ ਯੁੱਗ ਦੇ ਨਾਲ ਚੱਲਦਿਆਂ ਹੋਇਆਂ ਡਿਜੀਟਲ ਤਰੀਕੇ ਦੇ ਨਾਲ ਸਿੱਖਿਆ ਪ੍ਰਾਪਤ ਕਰਨਗੇ।
ਕਿੱਦਾਂ ਦਾ ਮਾਹੌਲ ਰਿਹਾ ਐਮਐਲਏ ਸਾਹਿਬ ਨੇ ਉਦਘਾਟਨ ਕੀਤਾ?
ਅੱਜ ਬਹੁਤ ਹੀ ਵਧੀਆ ਸੁਖਾਵਾਂ ਮਾਹੌਲ ਰਿਹਾ, ਸਾਰੇ ਹੀ ਬਹੁਤ ਖੁਸ਼ ਸਨ। ਇਲਾਕਾ ਨਿਵਾਸੀ, ਹਲਕਾ ਵਿਧਾਇਕ ਸਰਦਾਰ ਦਲਜੀਤ ਸਿੰਘ ਗਰੇਵਾਲ ਜੀ ਵੀ ਬਹੁਤ ਖੁਸ਼ ਸਨ ਕਿ ਉਹਨਾਂ ਦੇ ਹਲਕੇ ਦੇ ਵਿੱਚ ਪਹਿਲਾ ਡਿਜੀਟਲ ਸਮਾਰਟ ਸਕੂਲ ਬਣਿਆ ਹੈ ਪ੍ਰਾਇਮਰੀ, ਅਤੇ ਬਹੁਤ ਹੀ ਵਧੀਆ ਮਾਹੌਲ ਰਿਹਾ ਜੀ।
ਟੀਚਰਾਂ ਦੀ ਗੱਲ ਕਰਾਂਗੇ, ਕਿੱਦਾਂ ਦਾ ਟੀਚਰ ਸਟਾਫ ਕੰਮ ਕਰਦਾ ਇੱਥੇ, ਪੜ੍ਹਾਈ ਵਧੀਆ ਚੱਲਦੀ ਬੱਚਿਆਂ ਦੀ?
ਮੇਰੇ ਕੋਲ ਅਸੀਂ ਇੱਕੀ ਟੀਚਰਾਂ ਦੀ ਟੀਮ ਹੈ ਜੀ, ਬਹੁਤ ਹੀ ਵਧੀਆ ਟੀਮ ਹੈ ਸਾਡੀ ਅਤੇ ਪੂਰੀ ਤਨਦੇਹੀ ਦੇ ਨਾਲ ਬੱਚਿਆਂ ਨੂੰ ਅਸੀਂ ਪੜ੍ਹਾਉਂਦੇ ਹਾਂ। ਮੈਂ ਦਾਅਵਾ ਕਰਦਾ ਵਾਂ ਕਿ ਸਾਡੇ ਨੇੜੇ ਤੇੜੇ ਜਿੰਨੇ ਵੀ ਸਰਕਾਰੀ ਸਕੂਲ ਨੇ, ਉਹਨਾਂ ਸਾਰਿਆਂ ਨਾਲੋਂ ਸਾਡੇ ਸਕੂਲ ਦੇ ਬੱਚੇ ਵਧੀਆ ਪੜ੍ਹਾਈ ਦੇ ਵਿੱਚ ਅੱਵਲ ਨੇ ਅਤੇ ਅੱਗੇ ਨੇ।
ਡੀਓ ਮੈਡਮ ਵੀ ਆਏ ਸੀ?
ਡੀ ਓ ਮੈਮ ਵੀ ਆਏ ਸੀ, ਉਹ ਵੀ ਬਿਲਡਿੰਗ ਵੇਖ ਕੇ ਖੁਸ਼ ਹੋਏ ਅਤੇ ਸਾਨੂੰ ਪ੍ਰੇਰਨਾ ਦੇ ਕੇ ਗਏ ਨੇ ਕਿ ਇਸ ਬਿਲਡਿੰਗ ਨੂੰ ਵਧੀਆ ਤਰੀਕੇ ਨਾਲ ਸਾਂਭ ਕੇ ਰੱਖਣਾ, ਬੱਚਿਆਂ ਨੂੰ ਵਧੀਆ ਤਰੀਕੇ ਦੇ ਨਾਲ ਸਿੱਖਿਆ ਪ੍ਰਦਾਨ ਕਰਨੀ, ਤਾਂ ਕਿ ਉਹ ਬੱਚੇ ਸਮੇਂ ਦੇ ਹਾਣੀ ਬਣ ਸਕਣ।